ਦੁਬਈ 'ਚ ਲਾਰੈਂਸ ਬਿਸ਼ਨੋਈ ਦੇ ਕਰੀਬੀ ਸਾਥੀ ਸੀਪਾ ਦੀ ਗਰਦਨ ਕੱਟ ਕੇ ਕੀਤੇ ਗਏ ਕਤਲ ਦਾ ਬਦਲਾ ਲੈਣ ਲਈ ਬੀਤੇ ਦਿਨੀਂ ਗੋਲਡੀ ਬਰਾੜ ਦੇ ਕਰੀਬੀ ਸਾਥੀ ਪੈਰੀ ਦਾ ਚੰਡੀਗੜ੍ਹ 'ਚ ਗੋਲੀਆਂ ਮਾਰ ਕੇ ਕੀਤੇ ਗਏ ਕਤਲ ਤੋਂ ਬਾਅਦ ਪੰਜਾਬ, ਹਰਿਆਣਾ ਅਤੇ ਰਾਜਸਥਾਨ ਦੀਆਂ ਸੁਰੱਖਿਆ ਏਜੰਸੀਜ਼ ਦੇ ਅਧਿਕਾਰੀ ਹਾਈ ਅਲਰਟ ਤੇ ਨੇ। ਗੋਲਡੀ ਬਰਾੜ ਅਤੇ ਲਾਰੈਂਸ ਬਿਸ਼ਨੋਈ 'ਚ ਚੱਲ ਰਹੀ ਰੰਜਿਸ਼ ਕਾਰਨ ਤਿੰਨ ਸੂਬਿਆਂ 'ਚ ਗੈਂਗਵਾਰ ਦੀਆਂ ਘਟਨਾਵਾਂ ਵੱਧ ਸਕਦੀਆਂ ਨੇ। ਦਿੱਲੀ ਕ੍ਰਾਈਮ ਬ੍ਰਾਂਚ ਅਤੇ ਪੰਜਾਬ ਪੁਲਿਸ ਦੀ ਐਂਟੀ ਗੈਂਗਸਟਰ ਟਾਸਕ ਫੋਰਸ ਵੱਲੋਂ ਲਾਰੈਂਸ ਗੈਂਗ ਦੇ ਲੜਕਿਆਂ ਦੀਆਂ ਗ੍ਰਿਫਤਾਰੀਆਂ ਤੋਂ ਬਾਅਦ ਵੱਡਾ ਖੁਲਾਸਾ ਕੀਤਾ ਗਿਆ। ਲਾਰੈਂਸ ਦੇ ਗੈਂਗ ਨੂੰ ਵਿਦੇਸ਼ੀ ਹਥਿਆਰਾਂ ਦੀ ਸਪਲਾਈ ਚਾਈਨਾ ਤੋਂ ਹੋ ਰਹੀ ਹੈ। ਉਸ ਦੇ ਗੁਰਗੇ ਸਪੇਨ ਦੇ ਵਿੱਚ ਸਰਗਰਮ ਹਨ ਅਤੇ ਉੱਥੇ ਹੀ ਧਮਕੀਆਂ ਭਰੇ ਫੋਨ ਕਰ ਰਹੇ ਨੇ। ਅਮਰੀਕਾ ਤੋਂ ਗ੍ਰਿਫਤਾਰ ਕੀਤੇ ਗਏ ਅਨਮੋਲ ਬਿਸ਼ਨੋਈ ਨੂੰ ਪੁਲਿਸ ਵੀ ਪੰਜਾਬ ਲਿਆਉਣ ਦੀ ਤਿਆਰੀ ਕਰ ਚੁੱਕੀ ਹੈ, ਜੋ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਕਤਲ ਸਮੇਤ ਸੱਤ ਕੇਸਾਂ ਦੇ ਵਿੱਚ ਲੋੜੀਂਦੀ ਹੈ। ਜਾਣਕਾਰੀ ਦੇ ਮੁਤਾਬਕ ਦੱਸ ਦਈਏ ਕਿ ਸਾਲ ਦੋ ਹਜ਼ਾਰ ਇੱਕੀ 'ਚ ਲਾਰੈਂਸ ਬਿਸ਼ਨੋਈ ਤਿਹਾੜ ਜੇਲ੍ਹ 'ਚ ਬੰਦ ਸੀ। ਉਸ ਸਮੇਂ ਉਸ ਦਾ ਭਰਾ ਅਨਮੋਲ ਬਿਸ਼ਨੋਈ, ਜੋ ਰਾਜਸਥਾਨ ਦੀ ਜੇਲ੍ਹ ਵਿੱਚ ਬੰਦ ਸੀ, ਜ਼ਮਾਨਤ ਤੇ ਬਾਹਰ ਨਿਕਲਣ ਦੀ ਤਿਆਰੀ ਕਰ ਰਿਹਾ ਸੀ। ਅਨਮੋਲ, ਜਿਸ ਤੇ ਪੰਜਾਬ ਪੁਲਿਸ ਨੇ ਵੀ ਮੁਕੱਦਮੇ ਦਰਜ ਕਰ ਲਏ ਨੇ, ਜੇਲ੍ਹ ਵਿੱਚ ਬੰਦ ਲਾਰੈਂਸ ਨੂੰ ਆਪਣੇ ਭਰਾ ਅਨਮੋਲ ਦੇ ਪੁਲਿਸ ਮੁਕਾਬਲੇ ਜਾਂ ਫਿਰ ਆਪਣੇ ਹੀ ਦੁਸ਼ਮਣਾਂ ਦੇ ਹੱਥੋਂ ਮਾਰੇ ਜਾਣ ਦਾ ਡਰ ਸਤਾ ਰਿਹਾ ਸੀ। ਉਸਨੇ ਗੋਲਡੀ ਬਰਾੜ ਨਾਲ ਸੰਪਰਕ ਕਰਕੇ ਅਨਮੋਲ ਬਿਸ਼ਨੋਈ ਦਾ ਭਾਨੂ ਪ੍ਰਤਾਪ ਦੇ ਨਾਂ ਨਾਲ ਨਕਲੀ ਪਾਸਪੋਰਟ ਤਿਆਰ ਕੀਤਾ, ਜੋ ਜੈਪੁਰ ਤੋਂ ਫਲਾਈਟ ਫੜ ਕੇ ਕੰਨਿਆ ਪਹੁੰਚ ਗਿਆ ਤੇ ਕੰਨਿਆ ਤੋਂ ਘੁੰਮਦਾ ਰਿਹਾ ਉਹ ਅਮਰੀਕਾ ਪਹੁੰਚ ਗਿਆ। ਅਨਮੋਲ ਦੇ ਅਮਰੀਕਾ ਪੁੱਜਣ ਤੋਂ ਪਹਿਲਾਂ ਲਾਰੈਂਸ ਨੇ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਨੂੰ ਮਾਰਨ ਦਾ ਟਾਸਕ ਗੋਲਡੀ ਬਰਾੜ ਨੂੰ ਦਿੱਤਾ ਹੋਇਆ ਸੀ। ਜਿੱਥੇ ਹੀ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਤਾਂ ਲਾਰੈਂਸ ਦੇ ਸਾਥੀ ਸਚਿਨ ਥਾਪਨ ਨੇ ਪੰਜਾਬ ਪੁਲਿਸ ਨੂੰ ਗੁੰਮਰਾਹ ਕਰਨ ਲਈ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਕਿਹਾ ਕਿ ਸਿੱਧੂ ਮੂਸੇਵਾਲੇ ਨੂੰ ਉਸਨੇ ਮਾਰਿਆ। ਪੁਲਿਸ ਨੇ ਜਦੋਂ ਸਚਿਨ ਥਾਪਨ ਦੀ ਜਾਂਚ ਕਰਵਾਈ ਤਾਂ ਪਤਾ ਲੱਗਾ ਕਿ ਉਹ ਦੇਸ਼ ਵਿੱਚ ਹੈ ਹੀ ਨਹੀਂ ਹੈ। ਉਹ ਵਿਦੇਸ਼ ਤੋਂ ਲਾਈਵ ਹੋ ਰਿਹਾ ਸੀ ਅਤੇ ਮੂਸੇਵਾਲੇ ਦੇ ਕਤਲ ਵਿੱਚ ਮੁੱਖ ਹੱਥ ਅਨਮੋਲ ਬਿਸ਼ਨੋਈ ਦਾ ਸੀ, ਜਿਸ ਨੇ ਸ਼ੂਟਰਾਂ ਨੂੰ ਕਾਤਲ ਅਤੇ ਭਾਨੋ ਲਈ ਰੁਪਏ ਪਹੁੰਚਾਏ ਅਤੇ ਅਨਮੋਲ ਦੇ ਵਿਦੇਸ਼ ਪੁੱਜਣ ਤੋਂ ਬਾਅਦ ਲਾਰੈਂਸ ਗੈਂਗ ਨੂੰ ਵਿਦੇਸ਼ਾਂ ਦੇ ਵਿੱਚ ਬੈਠਾ ਗੋਲਡੀ ਬਰਾੜ ਚਲਾ ਰਿਹਾ ਸੀ ਤੇ ਗੋਲਡੀ ਹੀ ਲਾਰੈਂਸ ਗੈਂਗ ਦਾ ਨਾਜਾਇਜ਼ ਵਸੂਲੀ ਦੀ ਕਮਾਈ ਨੂੰ ਬਿਜ਼ਨਸ ਦੇ ਵਿੱਚ ਲਗਾਉਂਦਾ ਸੀ। ਤੇ ਅਨਮੋਲ ਨੇ ਵਿਦੇਸ਼ ਪੁੱਜ ਕੇ ਗੋਲਡੀ ਬਰਾੜ ਤੋਂ ਹਟ ਕੇ ਗੈਂਗ ਨੂੰ ਚਲਾਉਣਾ ਸ਼ੁਰੂ ਕਰ ਦਿੱਤਾ। ਲੈਣ ਦੇਣ ਵੀ ਸਾਰਾ ਕੰਮ ਨੂੰ ਅਨਮੋਲ ਵੇਖਣ ਲੱਗ ਪਿਆ। ਤਾਂ ਇਸ ਦੇ ਹੀ ਚੱਲਦੇ ਗੋਲਡੀ ਬਰਾੜ ਤੇ ਲਾਰੈਂਸ ਬਿਸ਼ਨੋਈ ਦੇ ਵਿੱਚ ਦੂਰੀਆਂ ਵਧਣ ਲੱਗ ਪਈਆਂ ਤੇ ਉਹ ਆਹਮੋ ਸਾਹਮਣੇ ਹੋ ਗਏ। ਇਸ ਦੇ ਵਿਚਾਲੇ ਹੁਣ ਪੰਜਾਬ ਦੇ ਵਿੱਚ ਵੱਡਾ ਅਲਰਟ ਜਾਰੀ ਕੀਤਾ ਹੈ। ਸਿੱਧੂ ਮੂਸੇਵਾਲੇ ਕਤਲਕਾਂਡ ਦੇ ਵਿੱਚ ਦੇ ਵਿੱਚ ਵੀ ਖੁੱਲ੍ਹੇ ਰਾਜ਼, ਨਾਲ ਦੀ ਨਾਲ ਹੁਣ ਪੰਜਾਬ ਦੇ ਵਿੱਚ ਵੱਡੀਆਂ ਜਿਹੜੀਆਂ ਗੈਂਗਵਾਰ ਹੋਣ ਦੇ ਖਦਸ਼ੇ ਨੇ। ਤਿੰਨ ਸੂਬਿਆਂ 'ਚ ਗੈਂਗਵਾਰ ਦੀਆਂ ਘਟਨਾਵਾਂ ਵੱਧ ਸਕਦੀਆਂ ਨੇ, ਇਸ ਕਰਕੇ ਪ੍ਰਸ਼ਾਸਨ ਅਲਰਟ ਤੇ ਹੈ। ਤਾਂ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਪੰਜਾਬ ਦੇ ਵਿੱਚ ਵੱਡੀਆਂ ਗੈਂਗਵਾਰ ਹੋ ਸਕਦੀਆਂ ਨੇ, ਇਸ ਕਰਕੇ ਪ੍ਰਸ਼ਾਸਨ ਜਿਹੜਾ ਅਲਰਟ ਤੇ ਹੈ। ਪ੍ਰਸ਼ਾਸਨ ਦੇ ਵੱਲੋਂ ਵੱਡੇ ਐਕਸ਼ਨ ਲਿੱਤੇ ਜਾ ਰਹੇ ਨੇ ਤੇ ਚੌਕਸੀ ਵਧਾ ਦਿੱਤੀ ਗਈ ਹੈ।